ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਸਿੱਧੀਆਂ ਕਰ।
ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਵਣੀਏ ਕੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਸੱਤ ਪਸ਼ੂ ਦਿਖਾਉਣੇ ਆ, ਚਾਰ ਵਹਿੜਾਂ ਤੇ ਤਿੰਨ ਝੋਟੀਆਂ ਵਾ। ਬਿਲਕੁਲ ਸੋਏ ਸਵਾਏ ਪਸ਼ੂ ਦਿਖਾਉਣੇ ਤੁਹਾਨੂੰ ਅੱਜ ਆਪਾਂ, ਤੇ ਇੱਕ ਚੰਗੇ ਕੱਦ ਕਾਠ ਵਾਲੀ ਤੁਹਾਨੂੰ ਦਿਖਾਉਣੀ ਐਂਡ ਤੇ। ਗੱਭਣ ਬਿਲਕੁਲ ਤਿਆਰ ਆ, ਸ਼ਾਇਦ ਘੰਟੇ ਕੁ ਤੱਕ ਉਹ ਵੀ ਸੂਵੇ। ਤੇ ਆਪਾਂ ਪਹੁੰਚੇ ਆ ਭਾਜੀ ਮਹਾਂਵੀਰ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਾਕੀ ਚੜ੍ਹਦੀ ਕਲਾ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਜੀ ਨਾਮ ਮਿੰਟੂ ਆ, ਪਿੰਡ ਬਣੀ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ।
ਹਾਂਜੀ, ਅਠਾਨਵੇਂ ਇੱਕ ਅੜਤਾਲੀ ਦੋ ਤਰੇਹਠ ਤਰੇਹਠ, ਅਠਾਨਵੇਂ ਇੱਕ ਅੜਤਾਲੀ ਦੋ ਤਰੇਹਠ ਤਰੇਹਠ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਹਾਂਜੀ, ਕਰੋ ਜੀ।
ਕਰੀਏ ਸ਼ੁਰੂਆਤ? ਦੱਸਿਓ ਪਹਿਲੇ ਨੰਬਰ ਤੇ ਵੈੜ ਜਿਹੜੀ ਮੱਝੀ।
ਇਹ ਜੀ ਦੂਜੇ ਸੂਏ ਵੈੜ ਸੂਣੀ ਆ।
ਅੱਛਾ ਜੀ।
ਹਾਂਜੀ, ਛੱਬੀ ਸਤਾਈ ਕਿਲੋ ਵੀਰ ਜੀ ਬੋਲੇ ਦਾ ਸਟਾਰਟਿੰਗ ਹੋਊਗੀ ਜੀ।
ਕਿੰਨਾ ਕੁ? ਠੀਕ ਹੈ, ਠੀਕ ਹੈ। ਕਿੰਨਾ ਕੁ ਟਾਈਮ ਅਜੇ ਖੜਦੀ?
ਹਾਂਜੀ ਵੀਰ ਜੀ, ਲੈ ਜਾਓ ਪੰਜ ਚਾਰ ਦਿਨ ਜੀ।
ਠੀਕ ਹੈ ਜੀ।
ਹਾਂਜੀ,
ਲਓ ਭਾਜੀ, ਚੈੱਕ ਕਰ ਸਕਦੇ ਆ, ਤਗੜੇ ਕੱਦ ਕਾਠ ਵਾਲੀ ਆ ਤੇ ਛੱਬੀ ਸਤਾਈ ਲੀਟਰ ਤੋਂ ਬੌਲੇ ਤੋਂ ਹੀ ਸਟਾਰਟਿੰਗ ਹੋ ਗਈ।
ਵੇਖੋ ਵੀਰ ਜੀ, ਸ਼ਕੀਨੀਆਂ ਬਰੀਕੀਆਂ ਵੇਖੋ ਬੱਚੀ ਦੀ। ਹਾਂਜੀ ਜੀ, ਲੇਵਾ ਲੂਵਾ ਵੇਖੋ ਕਿਤੇ ਐਂ ਪਲਾਟ ਲਾਗੇ ਪਿਆ ਥੱਲੇ।
ਐਂ ਕਰਮ ਵਾਲੀ ਨੇ ਵਿਚਾਰੀ ਪੰਡਾਂ ਪਾਈਆਂ ਵਾ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਸ਼ਾਨਦਾਰ ਆ ਵੈੜ।
ਸਿੱਧੀ ਤੋਰ, ਸਿੱਧੀ ਪਰਾਂ ਨੂੰ।
ਕੋਈ ਨੀ, ਕੋਈ ਨੀ, ਲੈ ਜਾਓ।
ਚੱਲ ਲੈ ਜਾ ਹੁਣ, ਲੈ ਜਾ ਹੁਣ।
ਲੈ ਆਓ ਵੀਰ ਜੀ, ਲੈ ਆਓ,
ਲੰਮੀ ਤੋਰਿਆ ਕਰ ਮੜੀ ਰੇੜੀ ਤੱਕ।
ਕੋਈ ਗੱਲ ਨਹੀਂ। ਬਹੁਤ ਹੀ ਸ਼ਾਨਦਾਰ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਐਨ ਢਿੱਲਾਂ ਢੁੱਲਾਂ ਜੇ ਬਹੁਤ ਜ਼ਿਆਦਾ ਵਾ। ਇਹ ਕਿੰਨਾ ਕੁ ਟਾਈਮ ਦੱਸਿਆ ਖੜਦੀ?
ਵੀਰ ਜੀ, ਇਹ ਪੰਜ ਚਾਰ ਦਿਨ ਲੈ ਜੂਗੀ।
ਠੀਕ ਹੈ, ਠੀਕ ਹੈ ਜੀ। ਚਾਰ ਪੰਜ ਦਿਨ ਅਜੇ ਪਈ ਜੀ ਖੜਦੀ ਜੇ। ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਥਣਾਂ ਦਾ ਸਾਈਜ਼ ਕਿਆ, ਬਹੁਤ ਸ਼ਾਨਦਾਰ ਨਾੜਾਂ ਵਾਲਾ ਹਵਾਨਾ ਵਾ। ਕੀ ਮੁੱਲ ਭਾਜੀ ਕਰਨਾ ਫਿਰ?
ਵੀਰ ਜੀ, ਮੁੱਲ ਭਾਵੇਂ ਪਚਾਸੀ ਕਰਾ ਲਓ, ਭਾਵੇਂ ਅੱਸੀ ਕਰਾ ਲਓ, ਹਾਂ ਨਾ ਵੀਰ ਜੀ ਸੱਤਰ ਹਜ਼ਾਰ ਦੀ ਦੇਵਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਅੱਜ ਆਪਾਂ ਰੇਟ ਕਰਨੇ ਸਾਰੇ ਲੈਣ ਦੇਣ ਵਾਲੇ, ਜੇ ਚੋਂ ਛੋੜ ਕਰਨੀ ਫਿਰ ਠੀਕ ਹੈ, ਠੀਕ ਹੈ ਜੀ।
ਵੀਰ ਜੀ, ਆ ਬਸ ਆਫਰਾਂ ਹੀ ਦੇਣੀਆਂ ਅੱਜ, ਆਫਰਾਂ ਹੀ ਵੀਰ ਜੀ ਅੱਜ।
ਤੇ ਆਜੋ ਦੂਜੇ ਨੰਬਰ ਤੇ, ਬਿਲਕੁਲ ਤਾਜੀ ਸੂਈ। ਦੱਸਿਓ ਬਾਈ ਇਹਦੇ ਬਾਰੇ।
ਤੇ ਵੀਰ ਜੀ, ਇਹ ਥੱਲੇ ਪੰਦਰਾਂ ਸੋਲਾਂ ਕਿਲੋ ਬੋਲਾ ਹੀ ਆ ਤੇ ਆਹ ਤੀਜਾ ਦਿਨ ਸੂਈ ਨੂੰ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ, ਦੂਜੇ ਸੂਏ ਸੂਈ ਜੇ ਬੱਚੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਦੂਜਾ ਸੂਆ ਸੂਈ ਜੇ ਤੇ ਪੰਦਰਾਂ ਸੋਲਾਂ ਲੀਟਰ ਜਿਹੜਾ ਬੌਲਾ ਹੀ ਤਿਆਰ ਆ।
ਹਾਂਜੀ,
ਥੋੜਾ ਉਹ ਪਰਲੇ ਪਾਸੇ ਸਾਈਡ ਨੂੰ ਤੋੜਿਆ ਤੋਰਿਆ ਕਰੋ ਵੀਰ ਜੀ। ਤੇ ਲਾਗੇ ਨੂੰ ਤੁਹਾਨੂੰ ਇਹ ਵੀ ਚੈੱਕ ਕਰਾਉਂਦੇ, ਅਡਰ ਕੁਆਲਿਟੀ ਦੇ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਚੰਗਾ ਵਾ। ਲੈ ਜਾਓ ਵੀਰ ਜੀ। ਤੇ ਦੂਜਾ ਸੂਆ ਸੂਈ ਜੇ ਵੀਰ ਜੀ। ਜਵਾਕ ਕੀ ਆ ਗਿਆ ਪਿੱਛੇ?
ਤੇ ਬੱਚਾ ਜੀ ਮਗਰ।
ਠੀਕ ਹੈ ਜੀ, ਮੇਲ ਕਾਫ ਆ ਗਿਆ ਬਾਈ ਜੀ ਪਿੱਛੇ, ਬਿਲਕੁਲ ਅਜੇ ਤਾਜ਼ਾ ਵਾ। ਤੇ ਲਾਗੇ ਨੂੰ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ, ਤੁਸੀਂ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ।
ਬਹੁਤ ਚੰਗੀ ਵੱਛੀ ਵੀਰ ਜੀ, ਬਹੁਤ ਜ਼ਿਆਦਾ ਚੰਗੀ
ਠੀਕ ਹੈ ਜੀ। ਕਿੰਨਾ ਕੁ ਚਵਾਈ ਜਾਊਗੀ ਦੁੱਧ?
ਵੀਰ ਜੀ। ਇਹ ਅਠਾਰਾਂ ਉੱਨੀ ਕਿਲੋ ਖੁੱਲਾ ਜਾਊਗੀ ਨਾ, ਸਤਾਰਾਂ ਅਠਾਰਾਂ ਕਿਲੋ ਖੁੱਲਾ ਚਵਾਊਗੀ ਦੁੱਧ।
ਠੀਕ ਹੈ, ਠੀਕ ਹੈ ਜੀ। ਕੀ ਮੁੱਲ ਹੈ ਇਹਦਾ?
ਹਾਂਜੀ ਹਾਂਜੀ ਵੀਰ ਜੀ, ਮੁੱਲ ਜੋ ਮਰਜ਼ੀ ਕਰਾ ਲਓ, ਭਾਵੇਂ ਪੈਂਹਠ ਕਰਾ ਲਓ, ਭਾਵੇਂ ਸੱਤਰ ਕਰਾ ਲਓ, ਹਾਂ ਨਾ ਸੱਠ ਹਜ਼ਾਰ ਦੀ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਖੋਲੋ
ਲਓ ਬਾਈ ਜੀ, ਦੂਜੇ ਨੰਬਰ ਵਾਲੀ ਸੱਠ ਹਜ਼ਾਰ ਦੀ। ਤੇ ਆਜੋ ਤੀਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਵੀਰ ਜੀ, ਪਹਿਲੇ ਸੂਈ ਮੂੰਹ ਚੌਗੀ ਜੀ।
ਅੱਛਾ ਜੀ,
ਹਾਂਜੀ, ਤੇ ਦਸ ਹਜ਼ਾਰ ਕਿਲੋ ਬੋਲਾ ਤਿਆਰ ਹੀ ਹੈ ਥੱਲੇ।
ਠੀਕ ਹੈ, ਠੀਕ ਹੈ ਜੀ। ਤੇ ਜਵਾਬ ਇਹਦਾ?
ਹਾਂਜੀ, ਦਸ ਦਿਨ ਸੂਈ ਨੂੰ ਹੋ ਗਏ ਜੀ।
ਜਵਾਬ ਕੀ ਆ ਗਿਆ ਜੀ?
ਬੱਚਾ ਜੇ ਮਗਰੇ ਦੇ।
ਠੀਕ ਹੈ ਜੀ। ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ ਬਾਈ ਜੀ, ਚੰਗੇ ਤਕੜੇ ਵੀ ਕੱਦ ਕਾਠ ਵਾਲੀ ਆ।
ਹਾਂਜੀ,
ਤੇ ਦੰਦਾਂ 'ਚ ਕਿੰਨੇ ਆਖਿਆ ਦੰਦ?
ਚੌਗੀ ਜੇ ਮੂੰਹ।
ਠੀਕ ਹੈ ਜੀ, ਦਾ ਚਾਰ ਦੰਦ ਆ ਗਏ ਜੇ ਤੇ ਬਹੁਤ ਹੀ ਜ਼ਿਆਦਾ ਤਕੜੀ ਆ ਵੀ, ਚੈੱਕ ਕਰ ਸਕਦੇ ਤੁਸੀਂ। ਐਨ ਗੁਲਾਬੀ ਥਣ ਆ ਗਿਆ ਦਾ।
ਇਹ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ ਦਊਗੀ ਦੁੱਧ ਚੌਦਾਂ ਪੰਦਰਾਂ ਕਿਲੋ।
ਠੀਕ ਹੈ ਠੀਕ ਹੈ ਜੀ, ਚੌਦਾਂ ਪੰਦਰਾਂ ਲੀਟਰ ਦੁੱਧ ਚਵਾਈ ਜਾਊਗੀ। ਤੇ ਥਣਾਂ ਦਾ ਸਾਈਜ਼ ਕਿਆ ਪਿਆ ਇਹਦਾ ਵੀ ਬਹੁਤ ਸ਼ਾਨਦਾਰ ਆ। ਤਾਂ ਗੁਲਾਬੀ ਥਣ ਆ ਗਿਆ ਤੇ ਲਾਗੇ ਤੋਂ ਤੁਹਾਨੂੰ ਚੈੱਕ ਕਰਾਵਾਂਗੇ ਵੀ ਆਪਾਂ।
ਅਭੀ ਠੰਡ ਠੁੰਡ ਕਰਕੇ ਡੰਗਰ ਨਵਾਏ ਨਹੀਂ ਗਏ।
ਠੀਕ ਹੈ ਠੀਕ ਹੈ ਜੀ।
ਹਾਂਜੀ, ਧੁੰਦ ਧੰਦ ਕਰਕੇ ਤੇ ਤੁਹਾਨੂੰ ਪਾਉਂਦੇ ਕੇਰੀਆਂ ਸਕੇਰੀਆਂ ਬਰੀਕੀਆਂ ਹੋਰ ਆਪਣੀਆਂ ਵੇ।
ਹਾਂ, ਅਜੇ ਮੌਸਮ ਥੋੜਾ ਜਿਹਾ ਉਹੋ ਜਿਹਾ ਨਾ।
ਹਾਂਜੀ, ਮੌਸਮ ਖਰਾਬ ਕਰਕੇ ਨਵਾਈਆਂ ਨਹੀਂ ਆ।
ਹਾਂ, ਠੀਕ ਹੈ ਠੀਕ ਹੈ ਜੀ।
ਹਾਂਜੀ ਵੀਰ ਜੀ, ਹਾਂ ਨਾ ਪੰਤਾਲੀ ਹਜ਼ਾਰ ਦੀ, ਭਾਵੇਂ ਮੁੱਲ ਪੰਜਾਹ ਕਰੀਏ ਭਾਵੇਂ ਸੱਠ ਕਰੀਏ, ਹਾਂ ਨਾ ਪੰਤਾਲੀ ਹਜ਼ਾਰ ਦੀ ਦਾਂਗੇ।
ਇਹ ਕੀ ਮੁੱਲ ਭਾਜੀ ਫਿਰ ਇਹਦਾ? ਠੀਕ ਹੈ ਠੀਕ ਹੈ ਜੀ। ਲਓ ਭਾਈ ਜੀ ਪੰਤਾਲੀ ਹਜ਼ਾਰ ਦੀ।
ਹਾਂਜੀ,
ਤੇ ਆ ਜਾਓ ਫਿਰ ਚੌਥੇ ਨੰਬਰ ਤੇ, ਦੱਸਿਓ ਇਹ ਇਹਦੇ ਬਾਰੇ।
ਹੋਰ ਪਰਲੇ ਜੀ ਦੂਜੇ ਸੂਏ ਸੂਈ ਵੱਛੀ ਇਹ ਵੀ।
ਅੱਛਾ ਜੀ,
ਹਾਂਜੀ ਵੀਰ ਜੀ, ਬੌਲਾ ਇਹ ਪਰਸੋਂ ਦਾ ਪੰਦਰਾਂ ਸੋਲਾਂ ਕਿਲੋ ਥੱਲੇ ਦੇ।
ਠੀਕ ਹੈ ਜੀ, ਪਰਸੋਂ ਦੀ ਸੂਈ ਆ।
ਹਾਂਜੀ, ਮਗਰ ਵੱਛੀ ਜੀ।
ਠੀਕ ਹੈ ਜੀ, ਇਹਦੇ ਮਗਰ ਆ ਗਿਆ ਜੀ ਫੀਮੇਲ ਕਾਫ।
ਚੰਗੀ ਵੀਰ ਜੀ, ਵਜਨ ਵਜਨ ਵੱਟੇ ਵਾਲੀ ਵੱਛੀ ਆ, ਬਹੁਤ ਸਾਫ ਸੂਫ ਥੱਲੇ ਬਹਾਨੇ ਦੀ।
ਠੀਕ ਹੈ ਠੀਕ ਹੈ ਜੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਵੀਰ ਕੋਲ ਪਸ਼ੂ ਸਾਰੇ ਚੰਗੇ ਆ ਤੇ ਚੰਗੇ ਪਸ਼ੂ ਹੀ ਲਿਆਉਂਦਾ ਵਾ ਵੀਰ। ਚੌਦਾਂ ਪੰਦਰਾਂ ਲੀਟਰ ਬੋਲਾ ਹੀ ਤਿਆਰ ਆ ਹਨਾ ਇਹਦੇ ਥੱਲੇ ਵੀ। ਚੌਦਾਂ ਪੰਦਰਾਂ ਲੀਟਰ ਗਿਆ ਕਿ ਪੰਦਰਾਂ ਸੋਲਾਂ?
ਹਾਂਜੀ ਹੈਗਾ। ਹਾਂਜੀ ਹਾਂਜੀ
ਠੀਕ ਹੈ ਠੀਕ ਹੈ ਜੀ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ, ਵੀਹ ਕਿਲੋ ਦੁੱਧ ਉਹ ਖੁੱਲੀ ਏ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਬਾਈ ਜੀ ਵੀਹ ਲੀਟਰ ਵਾਲੀ ਵਹਿੜ ਆ ਤੇ ਇਸ ਟਾਈਮ ਜਿਹੜਾ ਪੰਦਰਾਂ ਸੋਲਾਂ ਲੀਟਰ ਬਿਲਕੁਲ ਤਿਆਰ ਆ ਤੇ ਦੂਜਾ ਦਿਨ ਹੋਇਆ ਜੇ।
ਆ ਦੂਜਾ ਦਿਨ ਸੂਈ ਨੂੰ ਜੀ।
ਤੇ ਉਹ ਵਾਲਾ ਜਵਾਕ ਜਿਹੜਾ ਸਾਹਮਣੇ ਜਿਹੜਾ ਤੁਸੀਂ ਚੈੱਕ ਕਰ ਸਕਦੇ, ਫੀਮੇਲ ਕਾਫ ਆ ਗਿਆ ਇਹਦੇ ਪਿੱਛੇ। ਕੀ ਮੁੱਲ? ਚਲੋ ਦਿਖਾ ਦਾਂ ਲਾਗੇ।
ਵੀਰ ਜੀ, ਮੁੱਲ ਜੋ ਮਰਜ਼ੀ ਕਰੀਏ, ਸੱਤਰ ਕਰਾ ਲਓ ਭਾਵੇਂ ਪੈਂਹਠ ਕਰਾ ਲਓ, ਹਾਂ ਨਾ ਬਾਹਠ ਹਜ਼ਾਰ ਹੀ ਦਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ ਬਾਹਠ ਹਜ਼ਾਰ ਦੀ।
ਹਾਂਜੀ
ਤੇ ਆ ਜਾਓ ਹੁਣ ਝੋਟੀ, ਦੱਸਿਓ ਇਹਦੇ ਬਾਰੇ।
ਤੇ ਵੀਰ ਜੀ, ਦੂਜਾ ਸੂਆ ਸੂਈ ਜੇ ਝੋਟੀ।
ਅੱਛਾ ਜੀ,
ਹਾਂਜੀ, ਤੇਰਾਂ ਕਿਲੋ ਵੀਰ ਜੀ ਬਹੁਤ ਦੁੱਧ ਤਿਆਰ ਆ ਥੱਲੇ, ਬਿਲਕੁਲ ਠੰਡਾ ਕਰਕੇ।
ਠੀਕ ਹੈ ਜੀ।
ਵਿਖਾ- ਦੁੱਧ ਚੌਦਾਂ ਕਿਲੋ ਹੀ ਥੱਲੇ, ਪਰ ਤੇਰਾਂ ਕਰਕੇ ਦਵਾਂਗੇ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ, ਉਧਰ ਦੀ ਮਾਲਵੇ ਦੀ ਝੋਟੀ ਆ।
ਹਾਂਜੀ ਬਾਈ ਜੀ, ਬਹੁਤ ਚੰਗੀ ਤਗੜੇ ਕੱਦ ਕਾਠ ਵਾਲੀ ਆ, ਜੈਡ ਬਲੈਕ ਵਿੱਚ ਆ ਗਈ ਆ ਤੇ ਚੌਦਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਹੈਗਾ, ਬਾਕੀ ਤੇਰਾਂ ਦੀ ਗਰੰਟੀ ਦੇਵਾਂਗੇ ਆਪਾਂ।
ਹਾਂਜੀ, ਬਹੁਤ ਚੰਗੀ ਝੋਟੀ ਆ ਜੀ।
ਤੇ ਠੀਕ ਹੈ ਠੀਕ ਹੈ ਜੀ।
ਤੋਲ ਕੇ ਦਵਾਂਗੇ ਜੀ ਕੰਡੇ ਤੇ ਠੰਡਾ ਕਰਕੇ।
ਲਓ ਬਿਲਕੁਲ ਠੰਡਾ ਕਰਕੇ ਬਾਈ ਕਹਿੰਦਾ ਕਿ ਤੋਲ ਕੇ ਦੇਵਾਂਗੇ ਆਪਾਂ। ਇਹਦੇ ਪਿੱਛੇ ਕੀ ਜਵਾਬ?
ਇਹ ਮਗਰ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਖੁੱਲ ਗਈ ਆ।
ਚਲੋ
ਚੱਲ
ਲਓ ਬਾਈ ਆਜੋ ਤੁਹਾਨੂੰ ਚੈੱਕ ਕਰਾਉਂਦੇ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਚੱਡਾ ਥੋੜਾ ਵੀ ਨਿੱਘਰ ਰੱਖਦੀ ਆ, ਬਾਕੀ ਦੁੱਧ ਦਾ ਵੀ ਜੀ ਆਪਣਾ ਘਰ ਦੋ ਟਾਈਮ ਤਿੰਨ ਟਾਈਮ ਭਾਵੇਂ ਚਾਰ ਦਿਨ ਕੋਈ ਚੋ ਕੇ ਲੈ ਕੇ ਜਾਵੇ।
ਠੀਕ ਹੈ ਜੀ, ਠੀਕ ਹੈ,
ਦੁੱਧ ਦਾ ਵੀ ਜੀ ਪਾਈਆ ਦਾ ਨਾ ਝੂਠ ਹੋਊਗਾ ਕਿਤੇ।
ਠੀਕ ਹੈ ਠੀਕ ਹੈ ਜੀ। ਤੇ ਬਾਕੀ ਬਾਈ ਜੀ ਇੱਕ ਸਾਈਡ ਤੋਂ ਤਰ੍ਹਾਂ ਥੋੜਾ ਜਿਹਾ ਖੋਪ ਲੱਥਾ ਹਨਾ ਇਹਦਾ।
ਹਾਂਜੀ ਹਾਂਜੀ, ਉਹ ਖੋਖ ਜਿਹਾ ਲੱਥਾ ਆ, ਚੱਲ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਐਨ ਕੁੰਡੀ ਕੰਡੀ ਪੂਰੀ ਆ ਤੇ ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਇਹਦੀ ਵੀ। ਤੇ ਥਣਾਂ ਦਾ ਸਾਈਜ਼ ਕਿਆ ਬਹੁਤ ਚੰਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦੇ। ਲੈ ਜਾਓ ਬਾਈ ਜੀ, ਲੈ ਜਾਓ, ਲੈ ਜਾਓ। ਥੋੜਾ ਜਿਹਾ ਡਰਦੀ ਸਾਡੇ ਕੋਲੋਂ।
ਇਹ ਫਿਰ ਬਾਈ ਜੀ ਉਧਰੋਂ ਲਈ ਸੀ?
ਹਾਂਜੀ, ਉਧਰੋਂ ਲੈਂਦਾ ਜੀ, ਜੋੜਾ ਹੀ ਲੈਂਦਾ ਸੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਚੰਗੇ ਪਸ਼ੂ ਖਰੀਦਣ ਦਾ ਵੀ ਇਹ ਸ਼ੌਂਕ ਰੱਖਦਾ ਵਾ। ਇਹ ਕੀ ਮੁੱਲ ਭਾਜੀ ਫਿਰ ਕਰਨਾ ਇਹਦਾ?
ਵੀਰ ਜੀ, ਮੁੱਲ ਭਾਵੇਂ ਇੱਕ ਪੰਜੀ ਕਰਾ ਲਓ, ਭਾਵੇਂ ਤੀਹ ਕਰਾ ਲਓ, ਹਾਂ ਨਾ ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦਾਂਗੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਤਰਾ ਇਹ?
ਵੀਰ ਜੀ, ਦੁੱਧ ਸੋਲਾਂ ਸਤਾਰਾਂ ਕਿਲੋ ਦਊਗੀ। ਅਜੇ ਤਾਂ ਦਿਨ ਹਫ਼ਤਾ ਵੀ ਨਹੀਂ ਸੂਈ, ਹਫ਼ਤਾ ਹੀ ਹੋਇਆ ਸੂਈ ਨੂੰ ਅਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਪੰਦਰਾਂ ਸੋਲਾਂ ਲੀਟਰ ਵਾਲੀ ਬਾਈ ਝੋਟੀ ਆ। ਤੇ ਹਰਿਆਣੇ ਦੀਆਂ ਝੋਟੀਆਂ ਤੁਹਾਨੂੰ ਪਤਾ ਕਿ ਦੁੱਧ ਨੂੰ ਬਹੁਤ ਚੰਗੀਆਂ ਹੁੰਦੀਆਂ ਵਾ। ਤੇ ਆ ਜਾਓ ਹੁਣ ਤੁਹਾਨੂੰ ਫੇਰ ਆਪਾਂ ਝੋਟੀ ਦਿਖਾਉਂਦੇ ਆਂ। ਐਨ ਕੁੰਡੀ ਕਾਂਡੀ ਬਹੁਤ ਜ਼ਿਆਦਾ ਵਾ, ਜੈਡ ਬਲੈਕ ਵਿੱਚ ਆ ਗਈ ਹੈ ਵੀ।
ਤੇ ਵੀਰ ਜੀ, ਦੂਜਾ ਸੂਆ ਸੂਈ ਇਹ ਝੋਟੀ ਏ।
ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ।
ਬਹੁਤ ਚੰਗੀ ਝੋਟੀ ਵੀਰ ਜੀ, ਪਤਲੀ ਚਮੜੀ ਵਾਲੀ ਝੋਟੀ ਆ।
ਠੀਕ ਹੈ ਜੀ। ਤੇ ਇਹਦੇ ਪਿੱਛੇ
ਪਰਸੋਂ ਹੀ ਸੂਈ ਅਜੇ, ਬੌਲਾ ਹੀ ਵੀਰ ਜੀ ਹੈਗਾ ਦਸ ਗਿਆਰਾਂ ਕਿਲੋ ਥੱਲੇ।
ਜਵਾਕ ਕੀ ਆ ਗਿਆ ਜੀ ਇਹਦੇ ਪਿੱਛੇ?
ਇਹ ਮਗਰ ਕੱਟੀ ਜੀ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ। ਲੈ ਜਾਓ ਬਾਈ, ਥੋੜੀ ਲੰਮੀ ਤੋਰੋ ਇਹਨੂੰ, ਲੰਮੀ ਤੋਰ ਲੈਣੀ ਬਸ, ਚੱਲ ਕੋਈ ਨੀ। ਲਓ ਬਾਈ ਜੀ, ਚੈੱਕ ਕਰ ਸਕਦੇ ਨੇ, ਐਨ ਪਤਲੀ ਚਮੜੀ ਵਿੱਚ ਆ ਗਈ ਤੇ ਜੈਡ ਬਲੈਕ ਵਿੱਚ ਆ ਗਈ। ਪੂਛ ਤੇ ਹੈਗੇ ਥੋੜੇ ਜਿਹੇ ਵਾਲ ਚਿੱਟੇ।
ਬਹੁਤ ਚੰਗੀ ਵੀਰ ਝੋਟੀ, ਬਹੁਤ ਚੰਗੀ।
ਠੀਕ ਹੈ ਜੀ। ਤੇ ਥਣਾਂ ਦਾ ਠੀਕ ਹੈ, ਠੀਕ ਹੈ ਜੀ।
ਵੀਰ ਜੀ, ਦਸ ਗਿਆਰਾਂ ਕਿਲੋ ਬੌਲਾ ਹੀ ਆ ਇਹ ਥੱਲੇ ਇਹਦੇ। ਹਾਂਜੀ, ਚੌਦਾਂ ਪੰਦਰਾਂ ਕਿਲੋ ਵੀਰ ਜੀ ਹੱਸ ਕੇ ਦੁੱਧ ਦਊਗੀ। ਚਲੋ ਆਪਾਂ ਜ਼ਿਆਦਾ ਤਾਂ ਨਹੀਂ ਕਹਿੰਦੇ, ਚੌਦਾਂ ਪੰਦਰਾਂ ਖੁੱਲ੍ਹਾ ਹੀ ਦਊਗੀ।
ਠੀਕ ਹੈ ਜੀ ਬਾਈ। ਬਾਕੀ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਬਹੁਤ ਚੰਗਾ ਜੀ, ਵਿਰਲ ਵੇਖੋ ਜੀ, ਖੋਲਾ ਪਰਲੀ।
ਇਹਦਾ ਕੀ ਮੁੱਲ ਭਾਜੀ ਕਰਨਾ ਇਹਦਾ?
ਵੀਰ ਜੀ, ਮੁੱਲ ਭਾਵੇਂ ਜੋ ਮਰਜ਼ੀ ਕਰਾ ਲਓ, ਹਾਂ ਨਾ ਇੱਕ ਦਸ ਦੀ ਦੇਣੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ
ਤੇ ਆ ਜਾਓ ਹੁਣ ਤੁਹਾਨੂੰ ਇੱਕ ਗੱਭਣ ਦਿਖਾਉਂਦੇ ਆ। ਦੱਸਿਓ ਹੁਣ ਬਾਈ ਇਹਦੇ ਬਾਰੇ।
ਵੇਖੋ ਵੇਖੋ ਵੀ ਜੀ, ਚੌਥੇ ਸੂਏ ਸੂਣੀ ਆ, ਆਖਣ ਨੂੰ ਭਾਵੇਂ ਜੋ ਮਰਜ਼ੀ ਕੋਈ ਆਖੀ ਜਾਏ, ਤੀਜਾ ਆਖੀ ਜਾਏ, ਜੋ ਮਰਜ਼ੀ ਆਖੀ ਜਾਈਏ।
ਠੀਕ ਹੈ ਜੀ।
ਤੇ ਵੇਖੋ ਵੀਰ ਜੀ, ਵਜਨ ਜਿੰਨਾ ਉੱਤੇ ਆ ਉਨੀ ਥੱਲੇੋਂ ਆ।
ਠੀਕ ਹੈ, ਠੀਕ ਹੈ ਜੀ। ਬਾਈ ਚੈੱਕ ਕਰ ਸਕਦੇ ਆ, ਐਨ ਕਰਮ ਵਾਲੀ ਬਹੁਤ ਜ਼ਿਆਦਾ ਚੈੱਕ ਗਾਵਾਂ ਵਾਂਗੂ ਬਣੀ ਆ।
ਹਾਂਜੀ। ਅਰੇ ਵੀਰ ਜੀ, ਪੰਜ ਚਾਰ ਦਿਨ ਲੈ ਜੂ ਸੂਣ ਚ ਅਜੇ।
ਤੇ ਟਾਈਮ ਅਜੇ ਬਾਈ ਕਹਿੰਦਾ ਕਿ ਲੈ ਜਾਊਗੀ। ਤੇ ਸਿੰਗ ਥੋੜਾ ਜਿਹਾ ਨਾ ਉੱਚਾ ਕਰਕੇ ਮੋੜਿਆ, ਬਾਕੀ ਮੋੜਿਆ ਐਨ ਬਿਲਕੁਲ ਕੁੰਡਾ ਵਾ। ਇਹਦਾ ਪਿਛਲੇ ਸੂਏ ਦਾ ਕਿੰਨਾ ਕੁ ਮਿਲਕ ਰਿਕਾਰਡ?
ਆੜਾ ਵੀਰ ਜੀ। ਵੀਰ ਜੀ, ਸੋਲਾਂ ਕਿਲੋ ਦੁੱਧ ਦਿੱਤਾ ਨਾ ਪਿਛਲੇ ਸੂਏ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਈ ਜੀ, ਸੋਲਾਂ ਲੀਟਰ ਪਿਛਲੇ ਸੂਏ ਦਾ ਮਿਲਕ ਰਿਕਾਰਡ ਇਹਦਾ। ਤੇ ਸੋਲਾਂ ਲੀਟਰ ਬਹੁਤ ਹੁੰਦਾ ਜਦੋਂ ਚੋਣ ਲੱਗੀ ਏ।
ਇਹ ਤਾਂ ਵੀਰ ਜੀ ਲੀਟਰ ਮਾਰ ਕੇ ਖੜੇ, ਪਰ ਸੂਈ ਖ- ਖੜੇ ਤੇ।
ਠੀਕ ਹੈ, ਠੀਕ ਹੈ। ਬਾਕੀ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਹਾਂ, ਇਹ ਵੀ ਜੀ ਆਫਰ ਦੇਣਾ ਆਪਾਂ, ਆਫਰ ਗਿਫਟ ਹੀ ਦੇਣਾ ਜਿਹਨੂੰ ਦਿੱਤਾ ਹੈ।
ਠੀਕ ਹੈ, ਠੀਕ ਹੈ ਜੀ। ਬਾਈ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਪਿਆਰਾ ਥਣ ਲੱਗਾ ਵਾ। ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਵੀਰ ਜੀ ਭਾਵੇਂ ਲੱਖ ਕਰੀਏ, ਜੋ ਮਰਜ਼ੀ ਕਰੀਏ, ਹਾਂ ਨਾ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਚਾਨਵੇਂ ਹਜ਼ਾਰ ਦੀ।
ਹਾਂਜੀ, ਉਹ ਖੋਲੋ
ਤੇ ਆਜੋ ਤੁਹਾਨੂੰ ਇੱਕ ਐਂਡ ਤੇ ਹੋਰ ਦਿਖਾਉਂਦੇ ਆ।
ਵੀਰ ਜੀ, ਆ ਵੀ ਨਗੀਨਾ ਬੜਾ ਵੱਡਾ ਜੇ।
ਹਾਂਜੀ, ਦੱਸ।
ਹਾਂਜੀ, ਦੂਜੇ ਸੂਏ ਸੋਇਆ ਜੇ।
ਅੱਛਾ ਜੀ,
ਹਾਂਜੀ, ਪਹਿਲੇ ਸੂਏ ਵੀਰ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲਾ ਦਿੰਦੀ, ਸੋਲਾਂ ਸਤਾਰਾਂ ਕਿਲੋ ਹੀ।
ਅੱਛਾ ਜੀ। ਤੇ ਇਸ ਟਾਈਮ
ਹਾਂਜੀ, ਹੁਣ ਵੀਰ ਜੀ ਇਹਦਾ ਤਾਜ਼ੀ ਸੂਈ, ਬੱਚਾ ਮ- ਮਰ ਗਿਆ ਦਾ, ਪੰਜ ਚਾਰ ਦਿਨ ਹੋ ਗਏ ਆ।
ਅੱਛਾ ਅੱਛਾ ਠੀਕ ਠੀਕ ਹੈ, ਠੀਕ ਹੈ ਜੀ। ਇਸ ਟਾਈਮ ਕਿੰਨਾ ਕੁ ਜੇ ਦੁੱਧ?
ਵੀਰ ਜੀ, ਪੰਦਰਾਂ ਕਿਲੋ ਲੀਟਰ ਮਾਰ ਕੇ ਦਾ ਠੰਡਾ ਕਰਕੇ ਤੋਲ ਕੇ ਆ ਆਖਣ ਨੂੰ ਭਾਵੇਂ ਸੋਲਾਂ ਸਤਾਰਾਂ ਆਖੀ ਜਾਈਏ, ਪਰ ਆਖਣਾ ਨਹੀਂ ਆ ਜੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਤਿਆਰ ਜਿਹੜਾ ਦੁੱਧ ਆ, ਪੰਦਰਾਂ ਤੋਂ ਸੋਲਾਂ ਲੀਟਰ ਬਿਲਕੁਲ ਤਿਆਰ ਰੈਡੀ ਦੁੱਧ ਆ। ਤੇ ਬਹੁਤ ਹੀ ਜ਼ਿਆਦਾ ਬਣੀ ਐਚ ਐਫ ਗਾਵਾਂ ਵਰਗਾ ਹੀ ਹਵਾਨਾ ਲਾਇਆ ਇਹਨੇ ਵੀ, ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਤੇ ਐਨ ਜੈਡ ਬਲੈਕ ਵਿੱਚ ਆ ਗਈ, ਇਹ ਵੀ ਉਧਰ ਦੀ ਝੋਟੀ ਆ।
ਬਹੁਤ ਹੀ ਸ਼ਾਨਦਾਰ। ਤੇ ਚੋਣ ਚਾਣਾ ਵੀਰ ਜੀ ਪੋਲਾ?
ਵੀਰ ਜੀ ਇੱਕ ਨੰਬਰ ਹੋਊ ਵੀਰ ਜੀ। ਇੱਕ ਹੋਰ ਗੱਲ ਜੇ ਵੀਰ ਜੀ, ਆਪਾਂ ਦ- ਦੋ ਦੋ ਹੀ ਦੱਸਣ ਜੋ ਡੰਗਰਾ ਥੱਲੇ ਹੈਗਾ ਆ।
ਠੀਕ ਹੈ ਠੀਕ ਹੈ ਜੀ।
ਨਜਾਇਜ਼ ਨਹੀਂ ਆਪਾਂ ਆਖੀਦਾ ਵੀ ਪੰਦਰਾਂ ਦਿਨ ਦੀ ਆ, ਉਹਨੂੰ ਸਤਾਰਾਂ ਕਵਾਂਗੇ।
ਨਹੀਂ, ਬਿਲਕੁਲ ਬਿਲਕੁਲ ਬਾਈ ਦਾ ਵੀ ਸੱਚ ਦਾ ਸੌਦਾ।
ਠੀਕ ਹੈ ਜੀ, ਇੱਥੇ ਆਣ ਕੇ ਕੋਈ ਸਾਨੂੰ ਆਖੇ ਵੀ
ਬਾਕੀ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਕਿ ਅਸੀਂ ਪਸ਼ੂ ਉਹ- ਉਸੇ ਵੀਰ ਭਰਾ ਦੇ ਪਾਈ ਦੇ ਜਿੱਥੇ ਸਾਨੂੰ ਯਕੀਨ ਆ।
ਹਾਂ, ਸਾਡਾ ਦੱਸਣ ਵਾਲੇ ਜੋ ਸਾਡਾ ਥੱਲੇ ਡੰਗਰ ਦੇ ਹੋਊਗਾ, ਅਸੀਂ ਉਹ ਦੱਸਾਂਗੇ। ਦੱਸਣ ਨੂੰ ਵੀਰ ਜੀ ਅਸੀਂ ਅਠਾਰਾਂ ਨੂੰ ਦੱਸੀਏ ਜਿੱਡੀ ਦੀ ਝੋਟੀ ਆ।
ਠੀਕ ਹੈ ਜੀ। ਜਿੱਦਾਂ ਹਾਂ, ਜਿੰਨੀ ਆਨੇ ਅਡਰ ਕੁਆਲਿਟੀ ਹੈ ਥੱਲੇ ਲੱਗ ਦੱਸਣ ਨੂੰ ਵਾਕਿਆ ਵੀਹ ਵੀ ਦੱਸ ਸਕਦਾ।
ਹਾਂਜੀ, ਪਰ ਆਪਾਂ ਉਹੀ ਦੱਸਣਾ ਜੋ ਥੱਲੇ ਆ, ਹਕੀਕਤ ਆ।
ਤੇ ਬਾਈ ਦਾ ਵੀ ਬਿਲਕੁਲ ਸੱਚ ਦਾ ਸੌਦਾ ਹੀ ਹੁੰਦਾ ਵਾ। ਇਹ ਕੀ ਮੁੱਲ ਭਾਜੀ ਹਰੇ ਦਾ?
ਵੀਰ ਜੀ ਮੁੱਲ ਭਾਵੇਂ ਦਾ ਡੇਢ ਕਰੀਏ, ਜੋ ਮਰਜ਼ੀ ਕਰੀਏ, ਹਾਂ ਨਾ ਇੱਕ ਲੱਖ ਵੀਹ ਹਜ਼ਾਰ ਦੀ ਝੋਟੀ ਦਾਂਗੇ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਇੱਕ ਲੱਖ ਵੀਹ ਹਜ਼ਾਰ ਦੀ ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ।
ਤੇ ਆਜੋ ਤੁਹਾਨੂੰ ਇੱਕ ਐਂਡ ਤੇ ਆਪਾਂ ਦਿਖਾਉਣਾ।
ਇੱਕ ਇੱਕ ਵੀਰ ਜੀ ਆ ਕੱਟਾ ਵੇਚਣਾ ਆਪਾਂ ਏਦਾਂ ਖੀਰਾ ਜੇ ਮੂੰਹੋਂ ਜੀ।
ਅੱਛਾ ਜੀ।
ਹਾਂਜੀ, ਇੱਕ ਸਾਲ ਦੀ ਉਮਰ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਬਾਰਾਂ ਮਹੀਨਿਆਂ ਦਾ ਜੀ ਹੋਇਆ ਜੀ। ਇਹ ਵੀ ਜੈਡ ਬਲੈਕ ਵਿੱਚ ਆ ਗਿਆ ਔਰ ਪੂਛ ਤੱਕ ਹੀ ਵਾਲ ਇਹਦਾ ਬਿਲਕੁਲ ਬਲੈਕ ਆ। ਇਹ ਪਤਾ ਕਿਹੜੇ ਸੀਮਨ ਦਾ ਜੇ?
ਯਾਰ ਇਹ ਸੀਮਨ ਦਾ ਨਹੀਂ ਜੇ ਪਤਾ ਮੈਂ ਤੁਹਾਨੂੰ ਆਖੀਏ, ਪਰ ਇੱਕ ਮੱਝ ਦੇ ਨਾਲ ਹੀ ਆਇਆ ਹਰਿਆਣੇ।
ਠੀਕ ਹੈ ਜੀ। ਅੱਛਾ ਅੱਛਾ।
ਹਾਂਜੀ।
ਤੇ ਬਾਈ ਜੀ ਹਰਿਆਣੇ ਦੇ ਮੱਝ ਦੇ ਨਾਲ ਆਇਆ ਤੇ ਤੁਹਾਨੂੰ ਪਤਾ ਉਧਰ ਦੇ ਸੀਮਨ ਬਿਲਕੁਲ ਚੰਗੇ ਹੀ ਭਰਾਉਂਦੇ ਆ।
ਹੈਗਾ ਜਾਤ ਨਸਲ ਹੀ ਆ ਕੋਈ। ਤੋਰ ਦੇ ਮਾੜਾ ਜਿਹਾ, ਗੰਢਾਂ ਹੀ ਬੜੀਆਂ ਠੋਕੀਆਂ ਜੀ।
ਹਾਂਜੀ ਹਾਂਜੀ। ਤੇ ਆਜੋ ਬਾਈ, ਹੁਣ ਇਹ ਵੀ ਤਾਂ ਆਪਾਂ ਤੋੜ ਕੇ ਵਿਖਾਉਂਦੇ ਆ। ਤੇ ਹਾਈਟ ਹੂਟ ਉਤਰਾ ਕਾਫੀ ਕਰ ਜੂ ਫਿਰ ਹਨਾ ਜੀ।
ਵੀਰ ਜੀ ਇਹ ਸਾਲ ਦਾ ਹੈ ਤੇ ਖੀਰਾ ਤੇ ਵੇਖੋ ਕਿੱਥੇ ਜਾਂਦਾ ਝੋਟਾ, ਮਾਲੀ ਬਹੁਤ ਚੰਗਾ ਬਣੂਗਾ, ਸਾਹਮਣੇ ਵਾਲੇ ਬੰਦੇ ਨੂੰ ਦੇਣਾ ਵੀਰ ਜੀ ਆਪਾਂ।
ਹਾਂ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਵੀਰ ਕਹਿੰਦਾ ਕਿ ਆਪਾਂ ਦੇਣਾ ਸਾਂਭਣ ਵਾਲੇ ਵੀਰ ਭਰਾ ਨੂੰ ਹੀ ਆ। ਤੇ ਬਾਈ ਨਾਲ ਤੁਸੀਂ ਕੰਟੈਕਟ ਕਰ, ਹਾਂਜੀ, ਕੰਟੈਕਟ ਕਰ ਲਿਓ ਤੇ ਉਹੀ ਵੀਰ ਭਰਾ ਫੋਨ ਲਾਵੇ ਵੀ ਜਿਹਨੇ ਘਰ ਜਾ ਕੇ ਸਾਂਭਣਾ ਵਾ ਇਹਨੂੰ।
ਜਿਹਨੇ ਫਾਰਮ ਫੁਰਮ ਤੇ ਰੱਖਣਾ। ਨਹੀਂ, ਆਪਾਂ ਉਹੀ ਪਾਉਣਾ ਜੋ ਲੈਣੇ ਆ।
ਪਿਓਰ ਜੈਡ ਬਲੈਕ ਵਿੱਚ ਆ ਗਿਆ, ਪਿਓਰ ਮੋਹਰਾ ਨਸਲ ਦਾ ਇਹ ਆ ਗਿਆ।
ਜਿੱਤੇ ਵੀਡੀਓ ਦਾ ਮੁੱਲ ਉਹੀ ਪਾਉਣਾ ਜੋ ਲੈਣਾ। ਸੌ ਰੁਪਈਆ ਵੀ ਨਹੀਂ ਛੱਡਣਾ ਤੇ ਅੱਗੇ ਵੀ ਵੇਚੀਆਂ, ਸੌ ਵੀ ਨਹੀਂ ਛੱਡਿਆ।
ਤੇ ਹਰਿਆਣੇ ਦੀ ਝੋਟੀ ਦੇ ਮਗਰ ਆਇਆ ਸੀ ਵੀਰ ਕਹਿੰਦਾ। ਬੰਦ ਕੋਈ ਗੱਲ ਨਹੀਂ। ਕੀ ਮੁੱਲ ਭਾਜੀ ਇਹਦਾ ਫਿਰ?
ਤੇ ਜੀ ਮੁੱਲ ਭਾਵੇਂ ਪੰਜਾਹ ਕਰਾ ਲਓ, ਭਾਵੇਂ ਸੱਠ ਕਰਾ ਲਓ।
ਹਾਂਜੀ।
ਹਾਂ ਨਾ ਇਹ ਵੀਰ ਜੀ ਪੈਂਤੀ ਹਜ਼ਾਰ ਦਾ ਦਾਂਗੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਪੈਂਤੀ ਹਜ਼ਾਰ ਦਾ।
ਆਹੋ, ਆਪਾਂ ਉਹ ਕੰਮ ਨਹੀਂ ਵੇਚਣਾ, ਡੰਗਰ ਮੁੱਲ ਕਰਨਾ। ਹਾਂਜੀ।
ਠੀਕ ਹੈ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ। ਤੇ ਚੰਗੇ ਪਸ਼ੂ ਹੁੰਦੇ, ਤੁਹਾਨੂੰ ਪਹਿਲਾਂ ਵੀ ਕਿਹਾ ਕਿ ਦੁੱਧ ਵਾਲੇ ਪਸ਼ੂ ਹੁੰਦੇ ਆ ਵੀਰ ਕੋਲ, ਤੇ ਵੀਰ ਸ਼ੌਕੀਨ ਆ ਚੰਗੇ ਪਸ਼ੂਆਂ ਖਰੀਦਣ ਦਾ। ਠੀਕ ਹੈ ਜੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।